ਪੇਕਿਆਂ ਨੂੰ ਵਗ ਜੂ ਰੁੱਸ ਕੇ, ਸਭ ਕੁਝ ਛੱਡ ਕੇ। ਦਾ ਚਿੜੀਆਂ ਦਾ ਰਿੱਕੀ, ਮੇਰੇ ਪੁੱਤ ਦਾ ਹੈਗਾ ਬਰਥਡੇ ਪਰਸੋਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ।
ਆਪਣੀ ਮੈਚਿੰਗ ਵੀ ਐ ਵੀ ਦੱਸ ਦੋ।
ਠੀਕ ਹੈ ਜੀ, ਅੱਜ ਸਾਡੀ ਮੈਚਿੰਗ ਹੋਊਗੀ ਜੀ। ਤੁਸੀਂ ਦੇਖੋ, ਕਮੈਂਟ ਕਰਕੇ ਦੱਸੋ ਅਸੀਂ ਕਿਵੇਂ ਲੱਗ ਰਹੇ ਹਾਂ, ਮੈਚਿੰਗ ਤੁਹਾਨੂੰ ਸਾਡੀ ਕਿੱਦਾਂ ਲੱਗ ਰਹੀ।
ਵੈਸੇ ਤਾਂ ਅਸੀਂ ਬਹੁਤ ਸੋਹਣੇ ਆ।
ਕਾਮਲੀ ਕੁੜੀ ਹੈ ਸਾਡੀ। ਤੇ ਤੁਹਾਨੂੰ ਆਪਾਂ ਉਦੋਂ ਕੂਲਰ ਲਿਆਂਦਾ ਸੀ ਨਾ ਬਈ, ਕੂਲਰ ਕਹੀ ਜਾਂਦੀ ਆ, ਫਰਿੱਜ ਲਿਆਂਦਾ ਸੀ, ਤਾਂ ਮੈਂ ਤੁਹਾਨੂੰ ਫਰਿੱਜ ਦਿਖਾਉਣੀ ਆ। ਲਓ ਬਈ, ਕਰ ਦੋ ਓਪਨਿੰਗ ਗਾਇਸ, ਆ ਜਾਓ ਵੀਰਪਾਲ। ਲਓ ਬਈ ਮਿੱਤਰੋ, ਕਹਿੰਦੇ ਫਰਿੱਜ ਫਰਿੱਜ ਕਰਦੇ ਸੀਗੇ ਤੇ ਫਰਿੱਜ ਅੱਜ ਲਈ ਜਾਂਦੇ। ਲਾ ਦੇ ਕਿਰਾਂ। ਸੋ ਸੁਪਨੇ 'ਚ ਖਿਆਲ ਤਾਂ ਰੀਵਨ ਕੱਟ ਕੇ ਵਿੱਚੋਂ ਰੂਬੀਕੌਨ ਨਿਕਲਦੀ ਹੁੰਦੀ ਆ, ਇੱਧਰ ਫਰਿੱਜ ਨਿਕਲ ਰਿਹਾ। ਧਿਆਨ ਨਾਲ ਜਿਹੜਾ ਇਹ ਡੱਬਾ ਗਾ ਇਹਨੂੰ ਉੱਥੇ ਰੱਖ ਦੋ ਪੁੱਤ, ਉਧਰ। ਤੇ ਆਹ ਜਿਹੜੀਆਂ ਚੀਜ਼ਾਂ ਨੇ ਵਿੱਚ ਪਾ ਕੇ ਰੱਖ ਦਿਓ। ਆਹ ਨੀਚੇ ਵਾਲਾ ਤਾਂ ਹੀ ਰਹਿਣ ਦੇ, ਆਹ ਚੀਜ਼ਾਂ ਨੇ ਜਿਹੜੀਆਂ ਵਿੱਚ ਪਾ ਕੇ ਰੱਖ ਦਿਓ। ਲੋ ਗਾਇਸ, 1 2 3। ਲਓ ਜੀ, ਲਓ ਜੀ, ਲਓ ਭਾਈ, ਦੇਖੋ ਬਈ ਕਿਵੇਂ ਲੱਗਿਆ ਗਾਇਸ, ਵਧੀਆ ਗਾ? ਮੋਸਟ welcome ਭਾਈ ਕੁੜੀਓ। ਆਹ ਵਧੀਆ ਲੱਗੇ ਹੋਏ ਨੇ ਹਨਾ, ਐਡਵਾਂਸ ਏਅਰ ਫਲੋ ਆ ਕਹਿੰਦੇ। ਹਾਂ
ਆ ਦੇਖਿਓ ਵੀਰਾ, ਦੇਖੀ ਕਿੱਥੇ ਆ।
ਰਿੱਕੀ। ਲੋ ਬਈ, ਜੁਝਾਰ ਚੜਿਆ ਹੋਇਆ ਸੀਗਾ ਪੌੜੀਆਂ। ਤੁਸੀਂ ਵੀ ਭਾਈ ਧਿਆਨ ਰੱਖਿਆ ਕਰੋ। ਅਸੀਂ ਰਿੱਕੀ ਲੱਗ ਗਏ ਫੋਨ 'ਚ, ਫੋਨ 'ਚ ਇੰਨਾ ਉਹਨਾਂ ਦਾ ਧਿਆਨ ਸੀਗਾ ਵੀ ਜਵਾਕ 'ਚ ਧਿਆਨ ਹੀ ਨਹੀਂ ਸੀਗਾ, ਤੇ ਉਹ ਉੱਥੋਂ ਤੱਕ ਜੇ ਸਾਡਾ ਧਿਆਨ ਨਾ ਜਾਂਦਾ, ਪਰਮਾਤਮਾ ਨੇ ਬਚਾ ਲਿਆ ਅੱਜ, ਨਹੀਂ ਤਾਂ ਕੋਈ ਅਣਹੋਣੀ ਹੋ ਜਾਣੀ ਸੀਗੀ, ਕਿਉਂਕਿ ਜਵਾਕ ਦਾ ਕੀ ਪਤਾ ਪੈਰ ਪੂਰ ਫਿਸਲ ਜਾਂਦਾ। ਲਓ ਵੀ ਆਹ ਫਰਿੱਜ ਆ, ਕੀ ਪ੍ਰੋਬਲਮ ਆ ਰਾਜੇ? ਆਹ ਤਾਂ ਗੱਤਾ ਹਿਲਦਾ ਪੁੱਤ, ਗੱਤੇ 'ਚ ਬਾਹਰ ਕੱਢਾਂਗੇ ਜਮਾਂ ਸਹੀ ਹੋ ਜੂ।
ਹਾਂਜੀ, ਇੱਕ ਮਿੰਟ ਕੱਢ ਕੇ ਦਿਖਾਉਂਦੇ ਹੁਣ।
ਗੱਤੇ 'ਚ ਵੀ ਸਹੀ ਨਹੀਂ ਟਿਕਿਆ ਹੋਇਆ, ਬਾਹਰ ਕੱਢੋ ਇਹਨੂੰ, ਬਾਹਰ ਕੱਢ ਕੇ ਦਿਖਾਓ ਕੀ ਪ੍ਰੋਬਲਮ। ਕੁਛ ਨਹੀਂ ਸੀ, ਨਟ ਲਾਉਣੇ ਸੀ ਥੱਲੇ, ਬਾਹਲਾ ਘਬਰਾ ਜਾਂਦੀਆਂ ਨੇ ਮਾੜੇ ਜਿਹੇ ਨਾਲ। ਇਹ ਸਾਰਾ ਕੰਚ ਦਾ ਹਨਾ।
ਚਲੋ, ਹੁਣ ਇਹਨੂੰ ਉੱਥੇ ਲਾ ਦਿਓ। ਪਹਿਲਾਂ ਇੱਥੋਂ ਸਾਫ਼ ਕਰ ਲਓ ਪੁੱਤਰ, ਸਾਫ਼ ਕਰਕੇ ਫਿਰ ਇੱਥੇ ਲਾ ਦਾਂਗੇ। ਆਹ ਤਾਂ ਆਪਾਂ ਧਰ ਆਵਾਂਗੇ। ਆਹ ਫਰਿੱਜ ਤਾਂ ਸੋਲਡ ਆਊਟ ਹੋ ਗਿਆ ਇਹ ਤਾਂ। ਬਾਹਲਾ ਪੁਰਾਣਾ, ਬਾਹਲਾ ਪੁਰਾਣਾ ਦੇਖ ਲੈ ਹਨਾ। ਚਲੋ ਆ ਬਾਈ ਗਾਈਸ, ਇਹ ਤੇ ਜਿੱਪ ਲੱਗੂਗੀ ਜੀ, ਲਾ ਦੋ ਆਪਾਂ। ਠੀਕ ਹੈ, ਰਹਿ ਗਏ ਇਕੱਲੇ ਕਿਉਂਕਿ ਜੁਝਾਰ ਦੇ ਪਾਪਾ ਤੇ ਜੁਝਾਰ ਚਲੇ ਗਏ ਘਰ।
ਸਾਈਡ ਸੀਨ ਤਾਂ ਆਪਦੇ ਅਕੋਰਡਿੰਗ ਰੱਖ।
ਤੂੰ ਇੱਕ ਚੀਜ਼ ਨੋਟ ਨਹੀਂ ਕੀਤੀ ਅੱਜ, ਦੱਸ ਕੀ ਮਿਸ ਕੀਤਾ ਤੂੰ?
ਦੱਸੋ ਜੀ। ਕੀ ਮਿਸ ਕੀਤਾ? ਜੂਜੂ।
ਉਹ ਤਾਂ ਘਰੇ ਚਲਾ ਗਿਆ।
ਉਹ ਤਾਂ ਮੈਨੂੰ ਟੱਕਰ ਗਿਆ।
ਹਾਂ।
ਹੋਰ ਕੀ?
ਦੇਖਾਂਗੇ ਤੇਰਾ ਦਿਮਾਗ।
ਦੇਖ ਲੈ, ਤੇਰਾ ਦਿਮਾਗ ਹੀ ਦੇਖਣਾ ਅੱਜ ਅਸੀਂ, ਤੇਰਾ ਦਿਮਾਗ ਹੀ ਟੈਸਟ ਕਰਨਾ ਅੱਜ ਅਸੀਂ।
ਹੁਣ ਮੈਨੂੰ ਆਉਂਦੀ ਨਹੀਂ ਦਿਮਾਗ ਹੀ ਚੱਕ।
ਬਸ ਲਾ ਲਿਆ ਹਿਸਾਬ ਨਾ ਵੀਰਪਾਲ।
ਸਾਰਿਆਂ ਨੇ ਨੋਟ ਕੀਤਾ, ਤੁਹਾਨੂੰ ਪਤਾ ਆਪਣੀ ਇਹ ਚੀਜ਼।
ਕੀ ਦੱਸੋ ਤੁਸੀਂ? ਮੈਨੂੰ ਨੀ ਯਾਦ। ਮਾੜਾ ਮੋਟਾ ਹਿੰਟ ਤਾਂ ਦੋ ਫੇਰ ਹੀ।
ਹਿੰਟ ਨਹੀਂ ਅਸੀਂ ਦੇਣਾ, ਬਸ ਇਹੀ ਤਾਂ ਸਾਡੀ ਪ੍ਰੋਬਲਮ ਆ।
ਹਿੰਟ ਦੋ ਫੇਰ।
ਹੂੰ।
ਕਿਸ ਚੀਜ਼ ਦੇ ਵਿੱਚ ਆਉਂਦੀ ਹੈ, ਇਹ ਵੀ ਦੱਸੋ।
ਕਿਸੇ ਚ ਮਰਜ਼ੀ ਤੈਨੂੰ ਕੋਈ ਚੀਜ਼ ਤਾਂ ਅਲੱਗ ਲੱਗ ਰਹੀ ਹੋ।
ਅਲੱਗ ਲੱਗ ਰਹੀ ਹੈ ਮੈਨੂੰ, ਕੀ ਚੀਜ਼ ਲੱਗਦੀ ਪਈ ਹੈ? ਕੁਛ ਨਹੀਂ ਸਮਝ ਨਹੀਂ ਆਇਆ ਮੈਨੂੰ ਤਾਂ।
ਪਹਿਲਾਂ ਤਾਂ ਉੱਪਰ ਜਾ ਕੇ ਫਰਿੱਜ ਦੇਖ ਕੇ ਚੱਲ। ਇਹ ਚੀਜ਼ ਨਹੀਂ ਹੈਗੀ। ਫਰਿੱਜ ਕਿਵੇਂ ਲੱਗਿਆ?
ਨਾਈਸ।
ਖੋਲ ਕੇ ਦੇਖਿਆ ਸੀ?
ਫਿਰ ਹੁਣ ਤਾਂ ਲੈ ਕੇ ਆਇਆ ਕਰੂੰਗੀ ਚੀਜ਼।
ਚੀਜ਼ੀਆਂ ਪਈਆਂ ਨੇ, ਉਹ ਚ ਖਾ ਲਿਓ।
ਕੱਲ ਗਗਨ, ਨਹੀਂ, ਕੱਲ ਗਗਨ ਕਹਿੰਦੀ ਕਹਿੰਦੀ ਤੁਸੀਂ ਕੱਪੜੇ ਕਿਉਂ ਸਿਆ ਕਰੋਗੇ?
ਪਹਿਲਾਂ ਉਹਨੂੰ ਠੰਡਾ ਤਾਂ ਹੋ ਜਾਣ ਦਿੰਦੇ। ਠੰਡਾ ਤਾਂ ਹੋ ਜਾਣ।
ਕਹਿੰਦੀ ਤਾਂ ਕੂਲਰ ਲਿਆ ਤੁਸੀਂ।
ਮੈਨੂੰ ਲੱਗਿਆ ਕੂਲਰ ਆਗਾ, ਮੈਂ ਦੇਖਿਆ ਨਹੀਂ ਸੀ ਪਿੱਛੇ ਸੀਗਾ।
ਕਹਿੰਦੀ ਕੱਪੜੇ ਉੱਡਿਆ ਕਰਨਗੇ।
ਮੈਂ ਕਿਹਾ ਕੱਪੜੇ
ਚਾਬੀ ਮੈਂ ਕਰਮਜੀਤ ਨੂੰ ਫੜਾਤੀ, ਗੰਦੂਰ ਵੀਰਾ ਸਵੇਰੇ ਫੜਾ ਦੂਗਾ।
ਆਪਦੀ ਜ਼ਿੰਮੇਵਾਰੀ ਪੂਰੀ ਸਮਝ ਰਹੀ ਹੈ ਕਿਉਂਕਿ 2 ਦਿਨ ਛੁੱਟੀਆਂ ਤੇ ਜਾਣਾ ਗਏ ਨੇ। ਸਾਡਾ ਚਿੜੀਆਂ ਦਾ,
ਕੀ ਕਰਦਾ ਜਾਨ ਨੂੰ?
ਸਾਡਾ ਚਿੜੀਆਂ ਦਾ ਚੰਬਾ ਵੇ ਦੀ ਲੰਬੀ ਉਡਾਰੀ ਵੇ।
ਹਾਂ। 2 ਦਿਨ ਹੀ ਲਾ ਕੇ ਆਉਂਗਾ, ਫੇਰ ਆ ਜੂ। ਨਾ, 2 ਦਿਨਾਂ ਦੀ ਆ, ਲੰਬੀ ਨਾ ਕੋ।
ਖੌਰੇ ਕਿਹੜੇ ਦੇਸ਼ ਜਾਣਾ, ਕਿਹੜੇ ਦੇਸ਼ ਜਾਣਾ? ਹੁਣ ਕੋ ਨਾਨਕੇ ਪਿੰਡ ਜਾਣਾ ਦੀਦੀ।
ਨਾਲ ਥੋੜਾ ਨਾਨਕੇ ਪ੍ਰੋਡਿਊਸਰ ਦੇ।
ਅੱਛਾ, ਉੱਥੇ ਨਾਨਕੇ ਇਹਦੇ ਕੋਟ ਦੋਨੇ।
ਭਾਨੇ ਸਿੱਧੂ ਦੇ।
ਫਿਰ ਤਾਂ ਤੇਰੇ ਨਾਨਕਿਆਂ ਦੇ ਦੋ ਬੰਦੇ ਪੂਰੇ ਮਸ਼ਹੂਰ ਨੇ।
ਹੋਰ।
ਠੀਕ ਹੈ ਫਿਰ ਬਈ ਯੂਟਿਊਬਰ।
ਦੱਸ ਦੋ ਮੈਨੂੰ।
ਮਤਲਬ ਕੁੱਲ ਮਿਲਾ ਕੇ ਤੈਨੂੰ ਕੁਝ ਨਹੀਂ ਪਤਾ ਲੱਗਿਆ ਨਵੀਂ ਚੀਜ਼ ਦਾ। ਤੇ ਇਹਨੇ ਵੀ ਨੋਟ ਕੀਤੀ ਸੀ ਆਉਣ ਸਾਰ ਹਨਾ ਇੱਕ ਚੀਜ਼।
ਫਰਿੱਜ ਨਹੀਂ ਦਿਖਿਆ ਤੁਹਾਨੂੰ ਪਿਆ ਉਹ ਤਾਂ ਦੇਖਿਆ ਮੈਂ।
ਤੇਰੇ ਬੇਟੇ।
ਤੈਨੂੰ ਅਸੀਂ ਸਮਝਦਾਰ ਸਮਝਦੇ ਸੀ, ਤੂੰ ਜਮੀ।
ਹੋਰ ਕੀ, ਉਹ ਤਾਂ ਮੈਂ ਉੱਤੇ ਜਾਣਾ ਸੀ, ਉਹ ਤਾਂ ਮੈਂ ਦੇਖ ਹੀ ਜਾਣਾ ਸੀ, ਇੱਥੇ ਕਹਿ ਰਹੇ ਆ ਕੋਈ ਚੀਜ਼। ਅੱਛਾ, ਇੱਥੇ। ਹਾਂ, ਇੱਥੇ ਤਾਂ ਰਿਪਲ ਲੱਗਿਆ ਚੇਂਜ।
ਹਾਂ, ਕੋਈ ਚੀਜ਼ ਤੁਹਾਨੂੰ ਪਤਾ ਨਹੀਂ ਲੱਗ ਰਹੀ ਚੇਂਜ ਕੁਛ?
ਕੋਈ ਚੀਜ਼ ਕੁਛ
ਵੀ ਨਵੀਂ ਚੀਜ਼ ਲਿਆਂਦੀ ਆ ਕੋਈ ਹੁਣ ਆਈ
ਸਮਥਿੰਗ ਨਿਊ। ਜਮੀ ਪੁੱਛਦਾ
ਅੱਛਾ।
ਓਏ ਸਾਡੇ ਟੀ-ਸ਼ਰਟ ਸੇਮ ਨੇ।
ਇਹ ਤਾਂ ਮੈਂ ਪਹਿਲੇ ਕਹਿ ਕੇ ਹਟੀ ਸੀਗੀ।
ਤੂੰ ਨਹੀਂ ਇਹਦੀ ਗੱਲ ਕਰਦੇ ਆ ਅਸੀਂ।
ਫਿਰ ਤੁਸੀਂ ਤਾਂ ਕਹੀ ਜਾਂਦੇ ਹੋ ਵੀ ਨਿਊ ਚੀਜ਼ ਆ, ਬਾਕੀ ਤਾਂ ਉੱਪਰ ਵੀ ਨਿਊ ਚੀਜ਼ ਆ।
ਇਹ ਤਾਂ ਮੈਂ ਆਉਂਦੇ ਸਾਰ ਦੇਖ ਲਿਆ ਸੀ, ਬਸ ਕਲਰ ਨਹੀਂ ਨੋਟ ਕੀਤਾ।
ਫਿਰ ਬੋਲੀ ਕਿਉਂ ਨਹੀਂ ਹੈਗੀ ਉਹ ਆ?
ਫਿਰ ਬੋਲੀ ਕਿਉਂ ਨਹੀਂ ਐ ਦੱਸ?
ਉਹ ਜੂਜੂ ਨਾਲ ਮੈਚ ਕਰਦੀ, ਉਹ ਸਾਨੂੰ ਜ਼ਿਆਦਾ ਲੱਗਦਾ ਹੁੰਦਾ।
ਅੱਜ ਹੀ ਭੇਜ ਦਿਓ ਪਲੀਜ਼।
ਨਹੀਂ ਸਰ, ਜੁਝਾਰ ਦੇ ਵੀ ਆਹੀ ਪਾਈ ਹੋਈ ਸੀ।
ਜੁਝਾਰ ਤਾਂ ਫਿਰ ਗੱਡੀ 'ਚ ਸੀ ਨਾ।
ਹਾਂ, ਤਿੰਨਾਂ ਦੀ ਸੇਮ ਸੀ।
ਸੇਮ ਨਹੀਂ, ਜੁਝਾਰ ਤੇ ਚੇਂਜ ਕਰਤੀ ਸੀ ਕਿਉਂਕਿ ਉਹਨੇ ਗੰਦੀ ਕਰ ਲਈ ਸੀਗੀ, ਤਾਂ
ਠੀਕ।
ਪਹਿਲਾਂ ਸੇਮ ਸੀ।
ਕਰਕੇ। ਛੁੱਟੀ ਦਾ ਟਾਈਮ ਹੋ ਗਿਆ, ਲਓ ਸਾਰੇ ਜਣੇ ਆ ਗਏ।
Okay bye.
ਸਾਡਾ ਤਾਂ ਆਉਂਦਾ ਟਾਈਮ ਹੋ ਗਿਆ।
ਅੱਧੀ ਛੁੱਟੀ ਸਾਰੀ।
ਸਾਡਾ ਆਉਣ ਦਾ, ਇਹਨਾਂ ਦਾ ਜਾਣ ਦਾ।
ਇਹਦੀ ਸ਼ਿਫਟ ਚੱਲ ਪਈ, ਇਹਨਾਂ ਦੀ ਬੰਦ ਹੋ ਗਈ।
ਇਹਨਾਂ ਦੀ।
ਲਓ ਬਈ 6 ਵੱਜ ਗਏ ਗਾਈਜ਼, ਆਪਣਾ ਹੋ ਗਿਆ ਟਾਈਮ। ਹੈਲਮਟ ਲੱਭੀ ਜਾਂਦੀ ਆ ਮੈਂ, ਹੈਲਮਟ ਮੈਨੂੰ ਲੱਭ ਨਹੀਂ ਰਿਹਾ। ਦੇਖ ਯਾਰ ਇੱਥੇ ਕਿਤੇ ਹੋਊਗਾ ਤਾਂ। ਇੱਥੇ ਤਾਂ ਨਹੀਂ ਮੈਨੂੰ ਲੱਭਿਆ। ਮਿਲਿਆ? ਚਲ ਰਹਿਣ ਦੇ ਬਸ, ਕੋਈ ਨਾ। ਸਕੂਟੀ ਦੀ ਚਾਬੀ ਆ ਪਈ ਆ, ਬਸ ਠੀਕ। ਲਓ ਵੀ ਆਪਾਂ ਪਹੁੰਚ ਗਏ ਘਰ ਤੇ ਹੁਣ ਆਪਾਂ ਬੀਪੀ ਚੈੱਕ ਕਰਨੀ। ਬੀਪੀ ਆਪਣਾ ਹੋਇਆ ਪਿਆ ਮੈਨੂੰ ਲੱਗਦਾ ਲੋ। ਮੇਰਾ ਬੀਪੀ ਬਹੁਤ ਲੋ ਰਹਿੰਦਾ, ਬਹੁਤ ਜ਼ਿਆਦਾ, ਹੱਦ ਤੋਂ ਜ਼ਿਆਦਾ ਹੀ ਲੋ ਰਹਿੰਦਾ, ਪਤਾ ਨਹੀਂ ਕੀ ਚੱਕਰ ਆ। ਹਾਂਜੀ
ਹਾਂ, ਇੱਥੇ ਗਰਮੀ ਚ ਚਾਹ ਪੀ
ਪੀਨਾ ਮੈਂ
ਤੱਤੀ ਕਰਕੇ।
ਬੀਪੀ ਚੈੱਕ ਕਰ ਲਾਂ, ਬੀਪੀ ਚੈੱਕ ਕਰ ਲਾਂ।
ਹੈਂ? ਕੀ ਹੋ ਗਿਆ?
ਲੋ ਲੱਗਦਾ।
ਕਾਹਦੇ ਨਾਲ ਉਹ ਲੱਗਦਾ ਹੈ?
ਲੋ ਆ, ਲੋ ਆ।
ਕਿੰਨਾ?
72 ਆ, 72 ਆ।
ਫਿਰ ਦਵਾਈ ਲਿਆ ਤੂੰ।
ਬਸ ਨੂਨ ਨਾਨ ਵਾਲਾ ਪਾਣੀ ਪੀ ਲਿਆ ਸੈੱਟ। ਓਏ ਯਾਰ ਕੀ ਕਰਦਾ, ਕੀ ਕਰਦਾ? ਅਸੀਂ ਫਰਿੱਜ ਲਿਆਂਦਾ ਦੁਕਾਨ ਤੇ, ਫਰਿੱਜ ਬਾਲਾ ਸੋਹਣਾ ਗਾ। ਵੀਡੀਓ ਦਿਖਾਵਾਂ, ਵੀਡੀਓ ਦਿਖਾਵਾਂ? ਓਏ ਆ ਨਵਾਂ ਫਰਿੱਜ ਆ ਨਾ ਕਿ ਪੁਰਾਣਾ ਆ? ਨਵਾਂ ਗਾ ਆ ਫਰਿੱਜ। ਮੰਮੀ ਆਪਣਾ ਅੰਦਰ ਵਾਲਾ ਫਰਿੱਜ ਨਵਾਂ ਗਾ ਕਿ ਬਾਹਰਲਾ ਫਰਿੱਜ? ਅੰਦਰਲਾ ਨਵਾਂ ਗਾ। ਸਾਡਾ ਫਰਿੱਜ ਦਿਖਾਵਾਂ ਮੈਂ ਤੈਨੂੰ? ਸਾਡਾ ਫਰਿੱਜ ਦਿਖਾਵਾਂ? ਮੇਰੇ ਪੁੱਤ ਦਾ ਹੈਗਾ ਬਰਥਡੇ ਪਰਸੋਂ ਨੂੰ, ਹਨਾ? ਪਰਸੋਂ ਨੂੰ ਕਿਹਦਾ ਹੈਪੀ ਬਰਥਡੇ ਆ? ਗੁੰਤਾਜ ਦਾ। ਫਿਰ ਕੀ ਸੋਚਿਆ ਹੈਪੀ ਬਰਥਡੇ ਤੇ? ਡੈਕੋਰੇਸ਼ਨ ਕਰਨੀ ਆ ਪਹਿਲਾਂ ਤਾਂ ਆਪਾਂ। ਡੈਕੋਰੇਸ਼ਨ ਆਪਾਂ ਆਪ ਹੀ ਬਣਾਵਾਂਗੇ ਸਾਰੀ, ਹੈਨਾ? ਜਿਵੇਂ ਪਿਛਲੀ ਵਾਰ ਬਣਾਈ ਸੀ, ਯਾਦ ਆ? ਹਾਂ, ਸਮਾਨ ਲਿਆਈਏ ਫਿਰ ਆਪਾਂ ਡੈਕੋਰੇਸ਼ਨ ਦਾ ਸਾਰਾ। ਅੱਜ ਲਿਆਈਏ ਕਿੱਦੇ ਲਿਆਈਏ? ਕੱਲ ਨੂੰ ਲਿਆਵਾਂਗੇ, ਕੱਲ ਨੂੰ ਬਣਾਵਾਂਗੇ। ਪਰਸੋਂ ਤਾਂ ਬਰਥਡੇ ਆ।
ਲੋ ਬਈ ਗਾਇਜ਼, ਆਪਾਂ ਘਰੇ ਪਹੁੰਚ ਗਏ ਸੀਗੇ ਤੇ ਹੁਣ ਆਪਾਂ ਜਾਣਾਗਾ ਮੰਮੀ ਵਰਗਿਆਂ ਵਾਸਤੇ ਕੂਲਰ ਲੈਣ, ਕਿਉਂਕਿ ਮੰਮੀ ਵਰਗਿਆਂ ਕੋਲ ਕੂਲਰ ਹੈ ਨਹੀਂ ਵਿਚਾਰਿਆਂ ਕੋਲ, ਹਨਾ। ਪਿਛਲੀ ਗਰਮੀ ਵੀ ਲੋਹੇ ਦਾ ਸੀਗਾ ਤੇ ਉਹਦੇ ਕਰਕੇ ਜਵਾਕਾਂ ਨੂੰ ਡਰ ਲੱਗਦਾ ਵੀ ਕਰੰਟ ਨਾ ਜੇ। ਮੰਮੀ ਵਰਗਿਆਂ ਨੂੰ ਦੇਣਾਗਾ ਆਪਾਂ ਸਰਪ੍ਰਾਈਜ਼ ਤੇ ਮੰਮੀ ਵਰਗਿਆਂ ਨੂੰ ਜਮਾ ਮਾੜਾ ਜਿਹਾ ਵੀ ਨਹੀਂ ਪਤਾ। ਹੁਣ ਆਪਾਂ ਤਪੇ ਜਾਂਦੇ ਹਾਂ। ਪਹਿਲਾਂ ਅਸੀਂ ਸੋਚਿਆ ਸੀ ਬਰਨਾਲੇ ਤੋਂ ਲੈ ਲਈਏ, ਉੱਥੇ ਸਾਨੂੰ ਕੋਈ ਪਸੰਦ ਨਹੀਂ ਆਇਆ। ਹੁਣ ਤਾਂ ਆਪਾਂ ਮੰਡੀ ਦੇਖ ਕੇ ਆਉਣੇ ਆ, ਕਿਉਂਕਿ ਸਾਨੂੰ ਪਸੰਦ ਆਇਆ। ਠੀਕ ਹੈ, ਜਾ ਕੇ ਦੇਖਦੇ ਹਾਂ। ਰਿੱਕੀ ਨੂੰ ਕਿਹਾ ਮੈਂ, ਪਹਿਲਾਂ ਮੈਂ ਤਿਆਰ ਹੋ ਜਾ ਤੇ ਫਿਰ ਇਸ ਤੋਂ ਬਾਅਦ ਮੈਂ ਤੇ ਰਿੱਕੀ ਜਾਵਾਂਗੇ ਤੇ ਕੂਲਰ ਲੈ। ਹਾਂਜੀ ਬਈ, ਲੋ ਆਪਾਂ ਚੱਲੇ ਆ ਹੁਣ ਤਪੇ।
ਯੈਸ
ਦੁਕਾਨ ਦਾ ਪਤਾ ਕਰ ਲਿਆ, ਕਿਉਂਕਿ ਡੈਡੀ ਵਰਗੇ ਹਰ ਇੱਕ ਚੀਜ਼ ਤਪੇ ਤੋਂ ਲੈਂਦੇ ਆ ਨਾ। ਬਰਨਾਲੇ ਡੈਡੀ ਵਰਗੇ ਨਾ ਕਦੇ ਗਏ ਆ, ਤੇ ਜੇ ਕੱਲ ਨੂੰ ਹੁਣ ਉਹਨਾਂ ਨੇ ਆਪਦੀ ਚੀਜ਼ ਦਾ ਕੁਝ ਕਰਵਾਉਣਾ ਹੋਇਆ ਕੁਝ ਵੀ, ਤਾਂ ਉਹ ਤਪੇ ਤਪੇ ਸੰਸ ਹੋ ਕੇ ਕਰਵਾ ਲੈਣਗੇ, ਕਿਉਂਕਿ ਬਰਨਾਲੇ ਨਾ ਉਹ ਸ਼ਾਪਿੰਗ ਕਰਦੇ ਆ। ਤਾਂ ਜਿੱਥੇ ਜਿਨ੍ਹਾਂ ਨੂੰ ਆਪਾਂ ਜਾਣਦੇ ਸੀਗੇ, ਉਹਨਾਂ ਨੂੰ ਆਪਾਂ ਪੁੱਛ ਲਿਆ ਸੀਗਾ ਵੀ ਤਪੇ ਵਧੀਆ ਦੁਕਾਨ ਕਿਹੜੀ ਆ, ਜਿੱਥੋਂ ਵਧੀਆ ਕੂਲਰ ਮਿਲਦਾ ਹੋਵੇ, ਵਧੀਆ ਕੁਆਲਿਟੀ ਦਾ, ਹਨਾ। ਤਾਂ ਆਪਾਂ ਉੱਥੇ ਦੇਖ ਆਉਣੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਆ।
ਯੈਸ।
ਇਹ ਤੋਂ ਪਹਿਲਾਂ ਡੈਡੀ ਵਰਗੇ ਕੱਲ ਪਰਸੋਂ ਨੂੰ ਲੈ ਆਉਣ, ਤਾਂ ਅਸੀਂ ਪਹਿਲਾਂ ਹੀ ਦੇ ਦਈਏ, ਕਿਤੇ ਸਾਡਾ ਪਲਾਨ ਚੌਪਟ ਹੋ ਜੇ, ਹਨਾ। ਤਾਂ ਕਰਕੇ ਤੇ ਹੁਣ ਆਪਾਂ ਚੱਲੇ ਆਂ, ਸਿੱਧਾ ਮਿਲਦੇ ਆਂ ਤੁਹਾਨੂੰ ਜਾ ਕੇ ਤਪੇ।
ਹਾਂ,
ਲੋ ਵੀ ਆਪਾਂ ਪਹੁੰਚ ਗਏ ਕੂਲਰ ਵਾਲੀ ਦੁਕਾਨ ਤੇ, ਤੇ ਇੱਥੇ ਦੇਖ ਰਹੇ ਹਾਂ ਆਪਾਂ ਕੂਲਰ। ਰਿੱਕੀ ਬਾਹਰ ਚੈੱਕ ਕਰ ਰਹੇ ਆ। ਤਪੇ ਪਹੁੰਚ ਗਏ ਸੀਗੇ ਆਪਾਂ। ਲੋ ਬਈ,
ਹਮ ਨਾ ਜਿਹੜਾ ਰੇਟ ਆਪਾਂ ਨੂੰ ਮਿਲ ਗਿਆ, ਬਸ ਆਪਾਂ ਨੂੰ ਕਿਹੜਾ ਹੋਰ ਕੋਈ ਐ ਨਾ ਕਹਦੇ ਮੈਂ ਤੂੰ ਸਸਤਾ ਦੇਣਾ ਤੈਨੂੰ।
ਲੋ ਬਈ, ਕੂਲਰ ਹੀ ਕੂਲਰ। ਆਹ ਦੇਖੋ, ਆਹ ਸਾਰੇ ਲੋਹੇ ਦੇ, ਆਹ ਸਾਰੇ ਪਲਾਸਟਿਕ ਦੇ। ਰਿੱਕੀ, ਹੁਣ ਆਪਾਂ ਇਹਨਾਂ ਚੋਂ ਪਸੰਦ ਕਰਦੇ ਆ। ਲਓ ਬਈ ਗਾਇਜ਼, ਇੱਕ ਦੁਕਾਨ ਤੇ ਦੇਖ ਆਏ ਆਪਾਂ, ਠੀਕ ਹੈ।
ਹਾਂ,
ਹੁਣ ਆਪਾਂ ਇੱਕ ਅੱਧੀ ਦੁਕਾਨ ਤੇ ਹੋਰ ਦੇਖ ਆਈਏ, ਕਿਉਂਕਿ ਟਰਾਈ ਤਾਂ ਮਾਰਨੀ ਚਾਹੀਦੀ ਹੈ।
ਟਰਾਈ ਤਾਂ ਮਾਰਾਂਗੇ।
ਕੀ ਪਤਾ ਅਗਲਾ ਆਪਾਂ ਨੂੰ ਘਰ ਦਾ ਕਹਿ ਕੇ, ਘਰ ਦਾ ਕਹਿ ਕੇ ਠੱਗੀ ਆ।
ਟਾਕੀ ਖੁੱਲੀ ਆ,
ਠੀਕ ਹੈ, ਤਾਂ ਹੁਣ ਆਪਾਂ ਇੱਕ ਦੁਕਾਨ ਹੋਰ ਦੇਖਦੇ ਹਾਂ।
ਟਾਕੀ ਖੁੱਲੀ ਆ ਤੇਰੇ ਵਾਲੇ ਪਾਸੇ ਵਾਲੀ।
ਹਾਂਜੀ, ਮੈਂ ਕਰਦੀ ਹਾਂ। ਲੋ ਬਾਈ, ਕੁੱਲ ਮਿਲਾ ਕੇ ਸਾਨੂੰ ਨਹੀਂ ਪਸੰਦ ਆਇਆ ਕੂਲਰ।
ਤੋਰ ਲਾ ਭਾਈ। ਕਿਉਂਕਿ ਐ ਕਾਹਲੀ ਜਿਹੇ ਸੌਦੇ ਨਹੀਂ ਹੁੰਦੇ ਇਹ।
ਚਲੋ ਜੇ ਅੱਜ ਦੇਖਾਂਗੇ ਤਾਂ ਹੀ ਕੱਲ ਨੂੰ ਲੈ ਕੇ ਜਾਵਾਂਗੇ ਨਾ।
ਯੈਸ।
ਆਹ ਚੀਜ਼ ਆ, ਅਜੇ ਟਾਈਮ ਮਿਲ ਗਿਆ, ਦੇਖ ਜਾਂਦੇ ਹਾਂ ਹੁਣ।
ਹੁਣ ਅਸੀਂ ਕੋਈ ਦੰਦ ਦੂੰਦ ਜਿਹੜਾ ਉਹਦੀ ਦੁਕਾਨ ਭਾਲਦੇ।
ਇਹ ਨਾ ਕਹਿ।
ਮੈਂ ਤੈਨੂੰ ਕੱਲ੍ਹ ਨੂੰ ਫੋਨ ਕਰਦਾ ਤੈਨੂੰ।
ਲਓ ਬਈ, ਆ ਮਿਲ ਗਿਆ ਆਪਾਂ ਨੂੰ ਕੁਲਚਾ।
ਬਸ ਠੀਕ ਆ, ਚੰਗਾ।
ਤਪੇ ਨਾ ਸਰਕਾਰੀ ਸਕੂਲ ਦੇ ਅੱਗੇ ਵੀਰਾ ਕੁਲਚੇ ਦੀ ਰੇਹੜੀ ਲਾਉਂਦਾ। ਕਿਆ ਬਾਤ ਕੁਲਚਾ ਬਣਦਾ, ਠੰਡਾ ਕੁਲਚਾ ਹੁੰਦਾ ਸਪੈਸ਼ਲ, ਕਿਆ ਬਾਤ ਹੀ ਹੁੰਦਾ, ਬਸ ਸਿਰਾ ਹੀ ਲੱਗ ਗਿਆ ਹਨਾ।
ਹਾਂ, ਠੀਕ ਆ। ਹਾਂ, ਘੱਟ ਘੱਟ ਮਿਰਚ ਘੱਟ।
ਕਿੰਨੇ ਵਜੇ ਆ ਜਾਂਦਾ ਵੀਰਾ?
ਕਿੰਨੇ ਵਜੇ ਆ ਜਾਂਦੇ ਹੋ?
ਸੁਣਿਆ ਨਹੀਂ ਵੀਰੇ ਨੂੰ, ਪੁੱਛੋ ਦੁਬਾਰੇ।
ਕੋਈ ਨਾ, ਬਾਅਦ ਚ ਬੰਦੇ ਤੂੰ ਖਾ ਕੇ ਦੇਖ ਅਗਲਾ।
ਬਹੁਤ ਸਵਾਦ ਆ, ਮੈਨੂੰ ਪਤਾ।
ਕਿੰਨੇ ਵਜੇ ਆ ਜਾਂਦੇ ਹੋ ਇੱਥੇ?
ਮੈਂ ਆ ਜਾਊਂਗਾ ਜੀ 12:15, 12 ਸਾਹਮਣੇ ਛਾਂ में ਖੜਦਾ ਹੂੰ, 3 ਵਜੇ, 4:30 ਵਜੇ ਤੱਕ। ਉਹਦੇ ਬਾਅਦ ਫਿਰ 5 ਵਜੇ, 5:15, 5:30 ਇੱਥੇ ਆ ਜਾਣਾ।
ਠੀਕ ਹੈ, ਖਾ ਸਕਦੇ ਹਾਂ ਬਾਈ ਜਿੰਨਾਂ ਨੇ ਟਾਈਮ ਨੋਟ ਕਰ ਲਓ।
3:15 ਵਜੇ ਉੱਥੇ ਸਾਂਝ ਖੜਦਾ, 5:30 ਵਜੇ ਸਕੂਲ ਦੇ ਸਾਹਮਣੇ ਆ ਜਾਂਦਾ ਫਿਰ।
ਤਪੇ ਸਰਕਾਰੀ ਸਕੂਲ ਦੇ ਸਾਹਮਣੇ।
ਹਾਂਜੀ, ਇੱਥੇ 28 ਸਾਲ ਹੋ ਗਏ ਬਾਈ ਨੂੰ।
ਇੱਕ ਹੈਗਾ ਵਾ।
1996 ਤੋਂ ਕੰਮ ਕਰ ਰਿਹਾ ਵੀਰਾ।
ਕੁਲਚਿਆਂ ਦਾ ਦੇਖ ਲਾ।
ਉਹ ਵੀ ਇੱਥੇ ਹੀ ਆਹੀ ਜਗ੍ਹਾ।
28 ਸਾਲ ਕੋਈ ਦੁਕਾਨ ਨਹੀਂ, ਸਿਰਫ ਇੱਕ ਸਾਈਕਲ ਦੇਖ ਲਾ।
ਹੋ ਗਏ।
ਇਹ ਸਾਈਕਲ ਨੇ ਬੰਦੇ ਦਾ ਕਿੰਨਾ ਕਿੰਨਾ ਕੁਛ ਬਣਾਤਾ ਹੁਣ।
ਤੇ ਕੁਲਚੇ ਬਈ ਕੋਈ ਤਲਿਆ ਫਲਿਆ ਨਹੀਂ, ਕੁਛ ਨਹੀਂ, ਹੈਲਦੀ ਚੀਜ਼ਾਂ।
ਪੂਰਾ ਸਵਾਦ।
ਤੇ ਪੂਰਾ ਸਵਾਦ ਘੈਂਟ।
ਚਟਨੀ ਹੀ ਪਾਉਂਦਾ ਬਸ ਵਿੱਚ।
ਕਿਆ ਬਾਤ ਆ। ਹੁਣ ਪਤਾ ਕੀ ਜੀ ਕਰਿਆ ਹੈ?
ਹਾਂ।
ਦੱਸ ਬੋਲ, ਸੋਚ ਕੀ ਜੀ ਕੀਤਾ ਉਹ ਮੇਰਾ।
ਪਤਾ ਨਹੀਂ ਕੀ ਪਤਾ ਪਤਾ ਕੁਲਫੀ।
ਨਹੀਂ, ਸੋਚ ਕੀ ਜੀ ਕੀਤਾ।
ਕੁਲਫੀ।
ਬਨਾਨਾ, ਉਹ ਮੈਂਗੋ ਸ਼ੇਕ।
ਮੈਂਗੋ ਸ਼ੇਕ ਉੱਧਰ ਜਾਣਾ ਪਊ।
ਚਲੋ ਗਾਇਸ, ਕੁਲਚੇ ਵਾਲਾ ਵੀਰੇ ਨੂੰ ਬਾਈ ਜਰੂਰ, ਜਿਹਨੇ ਵੀ ਖਾਣੇ ਆ ਨਾ, ਇੱਥੇ ਖਾ ਕੇ ਜਾਇਓ ਤਪੇ, ਜੇ ਕੋਈ ਤਪੇ ਆਉਂਦਾ ਹਨਾ।
ਚੱਲੀਏ ਫਿਰ।
ਟਾਈਮ ਤੁਹਾਨੂੰ ਦੱਸਤਾ ਆਪਾਂ। ਚਲੋ ਚੱਲੀਏ ਰਿੱਕੀ।
ਮੈਂਗੋ ਸ਼ੇਕ
ਦੇਖਦੇ ਹਾਂ, ਚਲੋ ਇੱਕ ਵਾਰੀ ਚਲੋ। ਕੁਲਜਿੰਦਰ ਦਾ ਫੋਨ ਆ ਗਿਆ। ਉੱਥੇ ਨਹੀਂ, ਮੈਂਗੋ ਸ਼ੇਕ ਨਹੀਂ ਜਾਣਾ ਆਪਾਂ।
ਹੋਰ ਪੀ ਲੈਣੇ, ਆ ਜਾ।
ਜੀ ਤੁਹਾਡਾ ਕਰਿਆ ਹੈ ਨਾ। ਲਓ ਬਈ, ਹੁਣ ਆਪਾਂ ਪੀਣਾਗੇ ਜੂਸ। ਤੇ ਅੱਜ ਮੇਰੇ ਤੇ ਰਿੱਕੀ ਚ ਹੋ ਗਈ ਲੜਾਈ। ਦੱਸੋ ਕੀ ਕਿਉਂ ਹੋਈ ਲੜਾਈ, ਕਿਹਦੀ ਗਲਤੀ ਸੀ ਇਹ ਦੱਸ ਦਿਓ ਬਸ ਰਿੱਕੀ।
ਮੈਂ ਕਿਹਾ ਵੀ YouTube channel ਬੰਦ ਕਰ।
ਨਹੀਂ ਤਾਂ ਜੇ ਤੁਸੀਂ ਬਿਨਾਂ ਗੱਲ ਤੋਂ ਮੇਰੇ 'ਚ ਗਲਤੀ ਕੱਢੀ ਤਾਂ ਮੈਂ ਪੇਕਿਆਂ ਨੂੰ ਵਗ ਜੂ ਰੁੱਸ ਕੇ, ਸਭ ਕੁਝ ਛੱਡ ਕੇ।
ਬਾਗ ਜਾ।
ਜੂਜੂ ਨੂੰ ਫਿਰ ਇਕੱਲੇ ਸਾਂਭ ਲਿਓ।
ਠੀਕ ਆ, ਚਲ ਆਏ, ਪਹਿਲਾਂ ਆਪਾਂ ਉਹ ਪੀਨੇ, ਫੇਰ ਕਰਦੇ ਹਾਂ।
ਫਿਰ ਕੰਟੀਨਿਊ ਕਰਦੀ ਹਾਂ ਕੋਈ ਨਾ ਮੈਂ ਗੱਲ। ਦੋ ਮੰਗਵਾ ਲਏ ਸੀਗੇ।
ਆਬਵੀਅਸ ਆ।
ਓਬੀਓ ਆ, ਐਂ ਕਿਉਂ ਨਹੀਂ ਗਿਆ?
ਉਹ ਖੜ ਜਾ ਮੰਮੀ, ਡੋਲੇਂਗੀ ਜਾਂ ਤਾਂ ਛੱਡ ਦੇ।
ਉਹ ਯਾਰ ਨਹੀਂ ਡੋਲਦੀ। ਲਓ ਬਈ ਗਾਇਸ, ਆਪਾਂ ਮੈਂਗੋ ਸ਼ੇਕ ਪੀ ਲਿਆ, ਠੀਕ ਆ।
ਹਾਂ,
ਹੁਣ ਕਰਦੇ ਆ ਕੰਟੀਨਿਊ ਜਿਹੜਾ ਵੀ ਟੌਪਿਕ ਸੀਗਾ। ਹੁਣ ਬੋਲੋ
ਕੋਈ ਬੋਲਣਾ, ਕੀ ਬੋਲਣਾ?
ਜੋ ਤੁਹਾਡੀ ਗਲਤੀ। ਤੁਸੀਂ ਦੇਖੋ, ਇੱਕ ਤਾਂ ਗਲਤੀ ਵੀ ਆਪ ਕੀਤੀ ਤੇ ਰੁੱਸ ਕੇ ਵੀ ਆਪ ਚਲੇ ਗਏ।
ਮਨਪ੍ਰੀਤ ਮੈਨੂੰ ਤਾਂ ਛੱਡ ਯਾਰ, ਕੀ ਹੁਣ ਤੈਨੂੰ ਟੱਕਰਾਂ ਮਾਰਨਾ।
ਫਿਰ ਤੁਸੀਂ ਕਹਿ ਦੋ ਵੀ ਮਨਪ੍ਰੀਤ ਤੂੰ ਸਹੀ ਆ।
ਚੱਲ ਸਹੀ ਹੈ ਬਸ, ਠੀਕ ਆ।
ਹਜੇ ਵੀ ਐਟੀਟਿਊਡ ਚ ਕਹਿ ਰਹੇ ਨੇ ਵੀ ਤੂੰ ਸਹੀ ਆ। ਸੱਜਣਾ, ਇਹ ਗੱਲਾਂ ਸਹੀ ਨਹੀਂ ਹੈਗੀਆਂ। ਬਾਈ ਸਾਰੀ ਗੱਲ ਕੀ ਹੋਈ ਸੀ, ਰਿੱਕੀ ਦੀ ਅਸੀਂ ਲਾਤੀ ਡਿਊਟੀ ਜੁਝਾਰ ਸਾਂਭਦੇ ਅੱਜ ਪਹਿਲੀ ਵਾਰ। ਅਸੀਂ ਉੱਪਰ ਲੈਸਾਂ ਦਾ ਕੰਮ ਕਰੀ ਜਾਂਦੀਆਂ ਸੀ, ਜੁਝਾਰ ਸੀਗਾ ਨੀਚੇ, ਤੇ ਜੁਝਾਰ ਪੌੜੀਆਂ ਚੜ੍ਹਦਾ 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 ਸਾਡੇ ਕੋਲ ਪਹੁੰਚਣ ਤੱਕ ਹੋ ਗਿਆ ਸੀ। ਤੇ ਜਦੋਂ ਅਸੀਂ ਜੁਝਾਰ ਫੜਿਆ ਉਦੋਂ ਰਿੱਕੀ ਨੂੰ ਪਤਾ ਲੱਗਿਆ। ਆਹ ਤਾਂ ਰੱਬ ਨੇ ਰੱਖ ਲਏ।
ਇਹ ਮੈਨੂੰ ਫੋਨ ਆ ਗਿਆ, ਮੈਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਕਿਹੜੇ ਵੇਲੇ ਚੜ ਗਿਆ ਇਹ ਤਾਂ।
ਪਤਾ ਲੱਗਣ ਕੌਣ ਦਿੰਦਾ ਹੁੰਦਾ ਜਵਾਕ? ਪਰ ਤੁਹਾਡੀ ਇੱਥੇ ਗਲਤੀ ਹੈ, ਸਬਕ ਕਿੱਡਾ ਵੱਡਾ ਮਿਲਿਆ।
ਹਾਂ
ਜੇ ਜਵਾਕ, ਕੋਈ ਵੀ ਜਵਾਕ ਆ, ਆਪਾਂ ਜਦੋਂ ਫੋਨ ਤੇ ਲੱਗ ਗਏ, ਖਾਸ ਕਰਕੇ ਜੋ ਜਵਾਕ ਤੁਰਨ ਲੱਗ ਗਿਆ, ਪਰ ਉਹਨੂੰ ਐ ਨਹੀਂ ਪਤਾ, ਉਹਦਾ ਚੰਗਾ ਮਾੜਾ ਨਹੀਂ ਪਤਾ।
ਹਾਂ,
ਉਹ ਤਾਂ ਮੇਰੇ ਤੇ ਗੁੱਸਾ ਦਿਖਾ ਕੇ ਵਗ ਗਏ ਲੋ।
ਚਲੋ ਮਾਰ ਕੁਲਜਿੰਦਰ ਨੂੰ ਫੋਨ।
ਪਹਿਲਾਂ ਇਹ ਕਹੋ ਵੀ ਮਨਪ੍ਰੀਤ ਸੌਰੀ।
ਉਹ ਠੀਕ ਹੈ, ਮੈਂ ਵੀ ਕਹਿ ਤਾ ਯਾਰ, ਠੀਕ ਗਲਤੀ ਹੋਈ ਬਸ। 4-5 ਦਿਨ ਤਾਂ ਰਹਿਣਾ।
ਦੇਖ ਲਓ ਗਾਈਜ਼, ਗੁੱਸੇ 'ਚ ਆ ਕੇ ਰਿੱਕੀ ਨੇ ਮੈਨੂੰ ਕਰਤਾ ਬਲੌਕ। ਹੁਣ ਹੱਸੀ ਜਾਂਦੇ ਆ, ਪਰ ਮੇਰੀ ਵੀ ਹਿੰਡ ਆ, ਮੈਂ ਅੱਜ ਫੋਨ ਚੱਕ ਕੇ ਅਨਬਲੌਕ ਕਰਨਾ ਆਪਦੇ ਆਪ ਨੂੰ। ਦੇਖੀ ਜਾਂਦਾ ਕੀ ਬਣਦਾ। ਮੈਂ ਕਰ ਦੇਣਾ, ਮੈਂ ਕਰ ਦੇਣਾ।
ਚਲੋ ਕਰੀ ਦੇਗੀ, ਸੌ ਗਿਆ ਕਰ ਦੇਗੀ, ਇਹ ਤਾਂ ਕੋਈ ਵੱਡੀ ਗੱਲ ਨਹੀਂ।
ਹਾਂ, ਮੈਂ ਅਨਬਲੌਕ ਕਰ ਦੇਣਾ। ਐ ਕਿਵੇਂ ਤੁਸੀਂ ਘਰ ਵਾਲੀ ਬਲੌਕ ਕਰ ਸਕਦੀ ਹੈ ਤੁਹਾਨੂੰ, ਪਰ ਤੁਸੀਂ ਆਪਦੀ ਘਰ ਵਾਲੀ ਨੂੰ ਬਲੌਕ ਨਹੀਂ ਕਰ ਸਕਦੇ, ਠੀਕ ਹੈ ਨਾ?
ਉਹ ਕੀ ਰੌਲਾ ਹੋ ਪਤਾ ਨਹੀਂ ਬੜੀ।
ਆਹ ਕੀ ਹੋ ਗਿਆ ਓਏ? ਲੋ ਬਈ, ਆਪਾਂ ਚੈੱਕ ਕਰਿਆ ਏ ਆਪਾਂ ਨੂੰ ਇੱਥੋਂ। ਹਜੇ ਆਪਾਂ ਕੱਲ ਨੂੰ ਬਰਨਾਲੇ ਇੱਕ ਵਾਰੀ ਚੈੱਕ ਕਰ ਲਈਏ, ਇੱਕ ਵਾਰੀ ਬਰਨਾਲੇ ਚੈੱਕ ਕਰ ਲਈਏ, ਫਿਰ ਕੱਲ ਨੂੰ ਤਾਂ ਆਪਾਂ ਲਈ ਆਉਣਾ ਬਸ ਸਮਾਨ ਜੋ ਵੀ ਲੈ ਆਉਣਾ। ਠੀਕ ਹੈ, ਪਹੁੰਚ ਗਏ ਆਪਾਂ ਪਿੰਡ। ਕੀ ਹੋਇਆ? ਕਿਉਂ ਰੋਂਦਾ? ਕੀ ਹੋ ਗਿਆ ਡੈਡੀ? ਥੱਕ ਗਿਆ। ਰੋਟੀ ਖਾ ਲਈ ਮੰਮਾ ਨੇ? ਦੇਖੋ ਘੁੱਗੂ। ਡੈਡੀ ਜੀ ਗੱਲ ਸੁਣੋ, ਤੁਹਾਡੇ ਵਾਸਤੇ ਵੱਡਾ ਏਸੀ ਆਰਡਰ ਕਰਿਆ ਏ 55,000, ਇੱਕ ਵਾਸ਼ਿੰਗ ਮਸ਼ੀਨ, ਏਸੀ। ਏਸੀ ਲਵਾਵਾਂਗੇ ਡੈਡੀ ਆਪਾਂ ਹੁਣ। ਡੈਡੀ ਬਾਈ ਸਾਡੇ ਸਹਿਮਤ ਨਹੀਂ ਹੈਗੇ ਏਸੀ ਦੇ ਨਾਲ। ਲਓ ਬਈ, ਆਪਾਂ ਅੱਜ ਸਿਰਫ ਚੈੱਕ ਕਰਨ ਵਾਸਤੇ ਗਏ ਸੀਗੇ ਤੇ ਆਪਾਂ ਚੈੱਕ ਕਰਿਆ ਏ ਤਪੇ, ਤੇ ਤਪੇ ਵੀ ਸਾਨੂੰ ਕੋਈ ਪਸੰਦ ਨਹੀਂ ਆਇਆ, ਬਟ ਕੱਲ ਕੱਲ ਚ ਆਪਾਂ ਲੈ ਲੈਣਾ ਬਸ, ਕਿਉਂਕਿ ਆਪਾਂ ਇੱਕ ਉੱਪਰ ਵਾਸਤੇ ਏਸੀ ਵੀ ਲੈਣਾਗਾ ਤੇ ਇੱਕ ਮੈਂ ਕਾਰੀਗਰ ਨੂੰ ਫਰਿੱਜ ਲੈ ਕੇ ਦੇਣਾ ਸੀਗਾ ਤੇ ਇੱਕ ਆਪਾਂ ਲੈਣਾਗਾ ਕੂਲਰ ਮੰਮੀ ਵਰਗਿਆਂ ਵਾਸਤੇ। ਫਿਰ ਐਂ ਸੋਚਿਆ ਵੀ ਤਿੰਨੇ ਚੀਜ਼ਾਂ ਇੱਕ ਜਗ੍ਹਾ ਤੋਂ ਹੀ ਲੈ ਲਾਂਗੇ। ਹੁਣ ਕੱਲ ਨੂੰ ਇਹ ਤਿੰਨੇ ਚੀਜ਼ਾਂ ਲੈ ਲੈਣੀਆਂ ਨੇ, ਕਿਉਂਕਿ 2 ਦਿਨ ਹੋ ਗਏ ਟੌਪਿਕ ਨੂੰ ਲਮਕਦੇ ਨੂੰ। ਕੱਲ ਨੂੰ ਆਪਾਂ ਲੈ ਲੈਣੀ ਆ, ਕੱਲ ਨੂੰ ਆਪਾਂ ਫਿਨਿਸ਼ ਕਰ ਦੇਣਾ ਇਹ, ਤੇ ਕੱਲ ਨੂੰ ਹੀ ਫਿਰ ਮੰਮੀ ਵਰਗਿਆਂ ਨੂੰ ਆਪਾਂ ਭੇਜਾਂਗੇ ਸਰਪ੍ਰਾਈਜ਼, ਠੀਕ ਆ। ਮੰਮੀ ਵੈਸੇ ਬਹੁਤ ਖੁਸ਼ ਹੋਊਗੀ, ਮੈਨੂੰ ਪਤਾ। ਸਾਡੇ ਮੰਮੀ ਡੈਡੀ ਛੋਟੀਆਂ ਛੋਟੀਆਂ ਗੱਲਾਂ 'ਤੇ ਉਹਨਾਂ ਨੂੰ ਬਹੁਤ ਖੁਸ਼ੀ ਮਿਲਦੀ ਆ, ਕਿਉਂਕਿ ਬਈ ਮਾਂ ਬਾਪ ਨੂੰ ਨਾ ਛੋਟੀਆਂ ਛੋਟੀਆਂ ਚੀਜ਼ਾਂ ਤੋਂ ਹੀ ਖੁਸ਼ੀ ਮਿਲਦੀ ਹੁੰਦੀ ਆ। ਤੇ ਜੇ ਬੱਚੇ ਕਮਾਉਂਦੇ ਹੋਣ ਤਾਂ ਮੈਨੂੰ ਐਂ ਲੱਗਦਾ ਹੁੰਦਾ ਥੋੜ੍ਹੀ ਥੋੜ੍ਹੀ ਕੁਛ ਨਾ ਕੁਛ ਲਿਆਉਂਦੇ ਰਹਿਣਾ ਚਾਹੀਦਾ ਹੈ ਨਾ, ਤਾਂ ਜੋ ਮਾਂ ਬਾਪ ਨੂੰ ਐਵੇਂ ਨਾ ਲੱਗੇ ਵੀ ਯਾਰ ਵੀ ਜੇ ਸਾਨੂੰ ਕੋਈ ਚੀਜ਼ ਦੀ ਨੀਡ ਆ ਤਾਂ ਸਾਨੂੰ ਦੱਸਣਾ ਪਵੇ ਹੈ ਨਾ, ਆਪਾਂ ਨੂੰ ਆਪ ਦੇਖ ਕੇ ਹੀ ਲਿਆ ਦੇਣਾ ਚਾਹੀਦਾ। ਤਾਂ ਹੁਣ ਆਪਾਂ ਕੱਲ੍ਹ ਨੂੰ ਲੈ ਕੇ ਆਵਾਂਗੇ ਤੇ ਕੱਲ੍ਹ ਨੂੰ ਮੰਮੀ ਵਰਗਿਆਂ ਦਾ ਰਿਐਕਸ਼ਨ ਚੈੱਕ ਕਰਾਂਗੇ, ਠੀਕ ਹੈ। ਤੇ ਅੱਜ ਆਪਾਂ ਕੇਰਾਂ ਚੈੱਕ ਕਰਿਆ ਹੀ ਸੀਗੇ ਸਾਰਾ ਕੁਛ। ਤੇ ਇਹ ਸੀਗਾ ਆਪਣਾ ਇੱਥੋਂ ਤੱਕ ਦਾ ਅੱਜ ਦਾ ਬਲੌਗ। ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਣਾ। ਜੇ ਵਧੀਆ ਲੱਗਿਆ ਹੋਇਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ subscribe. Thank you so much, bye bye, ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ।